ਸਤਿ ਸ਼੍ਰੀ ਅਕਾਲ ਜੀ। ਬਾਗਬਾਨੀ ਦੀ ਗੱਲ ਕਰੀਏ ਤਾਂ ਬਾਗਬਾਨੀ ਇੱਕ ਲਾਹੇਵੰਦ ਕਿੱਤਾ ਆ, ਜਿਸ ਦੇ ਵਿੱਚੋਂ ਵਧੀਆ ਜਿਹੜਾ ਮੁਨਾਫਾ ਆ ਉਹ ਕਮਾਇਆ ਜਾ ਸਕਦਾ ਤੇ ਬਾਗਬਾਨੀ ਵਿਭਾਗ ਜਿਹੜਾ ਲਗਾਤਾਰ ਇਸ ਦੇ ਸੰਬੰਧੀ ਜਿਹੜਾ ਹੈਗਾ ਜਾਗਰੂਕਤਾ ਕੈਂਪ ਜਿਹੜਾ ਲਗਾਉਂਦਾ ਰਹਿੰਦਾ। ਗੱਲ ਗੁਰਦਾਸਪੁਰ ਦੀ ਕਰੀਏ ਤਾਂ ਲੀਚੀ ਦੇ ਮਾਮਲੇ ਦੇ ਵਿੱਚ ਜਿਹੜਾ ਗੁਰਦਾਸਪੁਰ ਹੈ, ਪੰਜਾਬ ਦੇ ਵਿੱਚ ਕੇਵਲ ਤਿੰਨ ਹੀ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਇੱਕ ਹੈ ਤੇ ਗੁਰਦਾਸਪੁਰ ਦੇ ਵਿੱਚ ਲਗਭਗ 25 ਤੋਂ 30% ਜਿਹੜੀ ਪੰਜਾਬ ਦੀ ਲੀਚੀ ਆ ਉਹ ਗੁਰਦਾਸਪੁਰ ਪੈਦਾ ਕਰਦਾ ਹੈ। ਤੇ ਇਸੇ ਸੰਬੰਧੀ ਜਾਣਕਾਰੀ ਲੈਣ ਲਈ ਸਾਡੇ ਨਾਲ ਨਵਦੀਪ ਸਿੰਘ ਹੁਣੀ ਨੇ, ਇਹ ਬਾਗਬਾਨੀ ਵਿਕਾਸ ਅਫਸਰ ਨੇ। ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਆ ਕਿ ਸਰ, ਲੀਚੀ ਦਾ ਜੇ ਗੱਲ ਕਰੀਏ ਤੇ ਕਿੱਦਾਂ ਦੀ ਖੇਤੀ ਹੈ ਇਹ?
ਲੀਚੀ ਇੱਕ ਜੇ ਆਪਾਂ ਗੱਲ ਕਰੀਏ ਵੀ ਇਹ ਸਾਨੂੰ ਕਿੰਨਾ ਕੁ ਲਾਹਾ ਦਿੰਦੀ ਹੈ ਤੇ ਇਹ ਇੱਕ ਬਹੁਤ ਵਧੀਆ ਫਸਲ ਆ ਤੇ ਇਹਦੀ ਬਾਗ ਦੀ ਉਮਰ ਵੀ ਬਹੁਤ ਜ਼ਿਆਦਾ, ਕੋਈ 70 ਤੋਂ 100 ਸਾਲ ਤੱਕ ਜੇ ਇਹਨੂੰ ਵਧੀਆ ਸਾਂਭ ਕੇ ਰੱਖੀਏ ਤੇ ਬਾਗ ਜਿਹੜੇ ਚੱਲਦੇ ਨੇ ਤੇ ਇੱਕ ਜਵਾਨ ਬਾਗ ਜਿਹੜਾ ਉਹ 1.5 ਤੋਂ 2 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਨਾਫਾ ਦਿੰਦਾ। ਬਾਕੀ ਲੀਚੀ ਦੀ ਖਾਸ ਕਰ ਇਹ ਜਿਹੜਾ ਵਾ ਇਹਨੂੰ ਵਾਤਾਵਰਨ ਜਿਵੇਂ ਦਾ ਚਾਹੀਦਾ, ਉਹ ਸਿਰਫ ਪੰਜਾਬ ਦੇ ਤਿੰਨਾਂ ਜ਼ਿਲ੍ਹਿਆਂ ਵਿੱਚ ਮਿਲਦਾ ਵਾ, ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦਾ ਮੁਕੇਰੀਆਂ ਬਲਾਕ। ਸਿਰਫ ਇੱਥੇ ਲੀਚੀ ਹੋ ਸਕਦੀ ਹੈ। ਇਸ ਕਰਕੇ ਇਹ ਗੁਰਦਾਸਪੁਰ ਤੇ ਪਠਾਨਕੋਟ ਦੇ ਫਾਰਮਰਸ ਨੂੰ ਐਡਵਾਂਟੇਜ ਵਾ ਕਿ ਇੱਥੇ ਵੱਧ ਤੋਂ ਵੱਧ ਲੀਚੀ ਲਾ ਕੇ ਤੇ ਵਧੀਆ ਮੁਨਾਫਾ ਕਮਾ ਸਕਦੇ।
ਸਰ, ਜੇ ਗੱਲ ਗੁਰਦਾਸਪੁਰ ਦੀ ਕਰੀਏ ਤੇ ਕਿੰਨੇ ਏਕੜ ਦਾ ਰਕਬਾ ਜਿਹੜਾ ਹੈਗਾ ਆ ਉਹ ਲੀਚੀ ਦੇ ਬਾਗਾਂ ਦੇ ਹੇਠ ਹੈ?
ਇਹ ਕੋਈ 350 ਤੋਂ 400 ਹੈਕਟੇਅਰ ਦਾ ਜਿਹੜਾ ਰਕਬਾ ਵਾ ਉਹ ਜਿਹੜਾ ਗੁਰਦਾਸਪੁਰ ਦੇ ਵਿੱਚ ਲੀਚੀ ਦਾ ਮੌਜੂਦ ਵਾ। ਬਾਕੀ ਹਰ ਸਾਲ ਜਿਹੜੇ ਆ ਲੀਚੀ ਦੇ ਨਵੇਂ ਕੋਈ 50 ਕੁ ਏਕੜ ਦੇ ਲਾਗੇ ਹਰ ਸਾਲ ਜਿਹੜਾ ਲੀਚੀ ਦਾ ਬਾਗ ਗੁਰਦਾਸਪੁਰ ਜ਼ਿਲ੍ਹੇ ਵਿੱਚ ਲੱਗਦਾ ਹੈ।
ਤੇ ਜੇ ਗੱਲ ਕਰੀਏ ਸਰ, ਲੀਚੀ ਦੇ ਖੇਤੀ ਦੇ ਵਿੱਚ ਕੀ ਕੀ ਦਿੱਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ? ਜਿੱਦਾਂ ਕੱਲ੍ਹ ਤੇਜ਼ ਹਨੇਰੀ ਆਈ ਆ, ਪਿਛਲੀ ਵਾਰ ਵੀ ਇਹ ਦੱਸਿਆ ਗਿਆ ਸੀਗਾ ਕਿ ਬਹੁਤ ਸਾਰਾ ਫਲ ਜਿਹੜਾ ਸੀਗਾ ਉਹ ਗਿਰ ਗਿਆ, ਤੇ ਕਿੱਦਾਂ ਦੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿਸਾਨਾਂ ਨੂੰ?
ਹਾਂਜੀ, ਲੀਚੀ ਦਾ ਜਿਹੜਾ ਪੌਦਾ ਵਾ ਇਹ ਬਹੁਤ ਸੈਂਸਟਿਵ ਆ ਤੇਜ਼ ਹਵਾਵਾਂ ਲਈ। ਤੇ ਜਿੱਥੇ ਅਸੀਂ ਖਲੋਤੇ ਹਾਂ ਇਹ ਸਰਕਾਰੀ ਬਾਗ ਆ ਗੁਰਦਾਸਪੁਰ ਦਾ, ਤੇ ਤੁਸੀਂ ਵੇਖ ਸਕਦੇ ਜੇ ਕਿ ਕੱਲ੍ਹ ਜਿਹੜੀ ਤੇਜ਼ ਹਨੇਰੀ ਆਈ ਆ, ਇਹਦੇ ਨਾਲ ਇਸ ਬਾਗ ਦੇ ਵਿੱਚ ਕੋਈ ਕਿਸੇ ਵੀ ਬੂਟੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤੇ ਇਸ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਬਾਗ ਦੇ ਜਿਹੜਾ ਵੈਸਟ ਤੇ ਸਾਊਥ ਸਾਈਡ ਤੇ ਵਿੰਡ ਬ੍ਰੇਕ ਲਗਾਈ ਹੋਈ ਆ, ਤੇ ਅਸੀਂ ਫਾਰਮਰਸ ਨੂੰ ਵੀ ਸੁਜੈਸਟ ਕਰਦੇ ਹਾਂ ਕਿ ਜਦੋਂ ਉਹ ਬਾਗ ਲਾਉਂਦੇ ਨੇ ਤੇ ਬਾਗ ਲਾਉਣ ਦੇ ਨਾਲ ਹੀ ਜਿਹੜੀ ਵਿੰਡ ਬ੍ਰੇਕ ਲਾ ਲੈਣ। ਵਿੰਡ ਬ੍ਰੇਕ ਤੋਂ ਭਾਵ ਕਿ ਜਿਹੜੇ ਤਾਕਤਵਰ ਬੂਟੇ ਜਿਵੇਂ ਦੇਸੀ ਅੰਬ, ਦੇਸੀ ਜਾਮਨ, ਜਿਹੜੇ ਤੇਜ਼ ਹਵਾਵਾਂ ਨੂੰ ਝੱਲ ਲੈਂਦੇ ਆ ਤੇ ਉਹ ਤੇਜ਼ ਹਵਾਵਾਂ ਦਾ ਅਸਰ ਜਿਹੜਾ ਵਾ ਅੰਦਰ ਜਿਹੜੇ ਲੱਗੇ ਬੂਟੇ ਜਿਵੇਂ ਲੀਚੀ ਆ, ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਤੇ ਇੱਦਾਂ ਜਿਹੜਾ ਵਾ ਤੇਜ਼ ਹਵਾਵਾਂ ਤੋਂ ਹੋਣ ਵਾਲੇ ਨੁਕਸਾਨ ਤੋਂ ਜਿਹੜਾ ਵਾ ਉਹ ਬਚਿਆ ਜਾ ਸਕਦਾ।
ਤੇ ਸਰ, ਜੇ ਗੁਰਦਾਸਪੁਰ ਦੀ ਗੱਲ ਕਰੀਏ ਤੇ ਬੀਤੀ ਰਾਤ ਜਿਹੜੀ ਤੇਜ਼ ਹਨੇਰੀ ਚੱਲੀ ਆ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਕਿਸਾਨਾਂ ਦਾ ਹੋਇਆ?
ਇਹਦੇ ਵਿੱਚ ਕਿਸਾਨਾਂ ਦਾ ਕੋਈ 150 ਕੁ ਏਕੜ ਦਾ ਜਿਹੜਾ ਰਕਬਾ ਵਾ ਉਹ ਪ੍ਰਭਾਵਿਤ ਹੋਇਆ ਵਾ ਤੇ ਜਿਹੜਾ ਗੁਰਦਾਸਪੁਰ ਤੇ ਦੀਨਾਨਗਰ ਬਲਾਕ ਦੇ ਵਿੱਚ ਪੈਂਦਾ ਵਾ ਤੇ ਇਹਦੇ ਨਾਲ ਕੋਈ 15 ਤੋਂ 20% ਦਾ ਨੁਕਸਾਨ ਹੋਇਆ ਵਾ। ਜਿਹੜੇ ਬਾਗ ਦੇ ਸ਼ੁਰੂਆਤੀ ਬੂਟੇ ਹੁੰਦੇ ਪਹਿਲੀ ਲਾਈਨ ਦੇ, ਉੱਥੇ ਅਸੀਂ ਅੱਜ ਜਾ ਕੇ ਦੇਖਿਆ ਬਾਗਾਂ ਵਿੱਚ, ਉੱਥੇ ਲੀਚੀ ਦਾ ਫਲ ਵੀ ਝੜਿਆ ਵਾ ਤੇ ਉਹਨਾਂ ਦੇ ਟਾਹਣੇ ਵੀ ਟੁੱਟੇ ਆ, ਜਿਨ੍ਹਾਂ ਨਾਲ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਵਾ।
ਤੇ ਸਰ, ਜਿੱਦਾਂ ਬਾਗਬਾਨੀ ਜਿਹੜਾ ਵਿਭਾਗ ਹੈ, ਲਗਾਤਾਰ ਇਹਦੇ ਵੱਲੋਂ ਜਿਹੜਾ ਹੈਗਾ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਜਿਹੜਾ ਝੋਨਾ ਹੈ ਤੇ ਕਣਕ ਦੀ ਜਿਹੜਾ ਰਵਾਇਤੀ ਖੇਤੀ ਹੈ, ਇਹਨੂੰ ਥੋੜ੍ਹਾ ਜਿਹਾ ਛੱਡ ਕੇ ਕਿਤੇ ਨਾ ਕਿਤੇ ਬਾਗਬਾਨੀ ਵੱਲ ਨੂੰ ਵਧਣ ਲਈ ਪ੍ਰੇਰਿਤ ਕੀਤਾ ਜਾਂਦਾ। ਤੇ ਕੀ ਕਹਿਣਾ ਚਾਹੋਗੇ ਕਿ ਇਹਦੇ ਵਿੱਚੋਂ ਜਦੋਂ ਮੁਨਾਫਾ ਵੀ ਜ਼ਿਆਦਾ ਤੇ ਫਿਰ ਕਿਸਾਨਾਂ ਨੂੰ ਕਿਉਂ ਇੱਧਰ ਆਉਣ ਦੇ ਵਿੱਚ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਜਿਵੇਂ ਖਾਸ ਕਰ ਪੰਜਾਬ ਦੇ ਵਿੱਚ ਜਿਵੇਂ ਛੋਟੇ ਕਿਸਾਨ ਨੇ ਜਿਨ੍ਹਾਂ ਕੋਲ ਕੋਈ 1 ਤੋਂ 2-3 ਏਕੜ ਦੇ ਵਿੱਚ ਜ਼ਮੀਨ ਵਾ, ਉਹਨਾਂ ਨੂੰ ਅਸੀਂ ਜਿਹੜਾ ਵਾ ਸਬਜ਼ੀਆਂ ਵੱਲ ਪ੍ਰੇਰਿਤ ਕਰਦੇ ਹਾਂ ਵੀ ਸਬਜ਼ੀਆਂ ਲਗਾ ਕੇ ਜਿਹੜਾ ਵਾ ਉਹ ਕਣਕ ਝੋਨੇ ਦੇ ਨਾਲੋਂ ਵੱਧ ਮੁਨਾਫਾ ਕਮਾ ਸਕਦੇ ਆ। ਜਿਵੇਂ ਪਿਛਲੇ ਸੀਜ਼ਨ ਦੇ ਵਿੱਚ ਗੋਭੀ ਦਾ ਜਿਹੜਾ ਵਾ ਸ਼ੁਰੂਆਤੀ ਦੌਰ ਦੇ ਵਿੱਚ ਚੰਗਾ ਭਾਅ ਰਿਹਾ ਤੇ ਕਿਸਾਨਾਂ ਨੇ ਜਿਹੜਾ ਵਾ ਉਹ ਚੋਖਾ ਮੁਨਾਫਾ ਕਮਾਇਆ ਸੀ। ਤੇ ਬਾਕੀ ਜਿਹੜੇ ਵੱਡੇ ਕਿਸਾਨ ਨੇ, ਜਿਹੜੇ 10-15 ਏਕੜ ਦੇ ਮਾਲਕ ਨੇ, ਉਹਨਾਂ ਨੂੰ ਅਸੀਂ ਬਾਗਾਂ ਦੇ ਵੱਲ ਪ੍ਰੇਰਿਤ ਕਰਦੇ ਹਾਂ ਵੀ ਉਹ ਬਾਗ ਜਿਵੇਂ ਲੀਚੀ, ਨਾਖ ਦਾ ਹੋ ਗਿਆ, ਲਗਾ ਕੇ ਤੇ ਵਧੀਆ ਜਿਹੜਾ ਵਾ 1.5-2 ਲੱਖ ਰੁਪਇਆ ਪ੍ਰਤੀ ਏਕੜ ਦੇ ਨਾਲ ਉਹ ਕਮਾ ਸਕਦੇ।
ਸਰ, ਦਿੱਕਤ ਇਹ ਆਉਂਦੀ ਹੈ ਕਿ ਜਦੋਂ ਬੂਟਾ ਜਵਾਨ ਹੋ ਜਾਂਦਾ ਉਦੋਂ ਤਾਂ ਉਹ ਫਲ ਦੇਣਾ ਸ਼ੁਰੂ ਕਰ ਦਿੰਦਾ, ਪਰ ਜੇ ਸ਼ੁਰੂਆਤੀ ਦੌਰ ਦੀ ਗੱਲ ਕਰੀਏ, ਜਦੋਂ ਬੂਟਾ ਛੋਟਾ ਹੁੰਦਾ ਤੇ ਉਹ ਜਿਹੜੇ 4 ਤੋਂ 5 ਸਾਲ ਆ, ਉਹਦੇ ਵਿੱਚ ਕਿਸਾਨ ਕੀ ਕਰ ਸਕਦੇ ਨੇ ਫਿਰ?
ਅਸੀਂ ਜਿਵੇਂ ਆਪਾਂ ਬਾਗ ਦੀ ਗੱਲ ਕਰੀਏ, ਜਿਵੇਂ ਲੀਚੀ ਦਾ ਬਾਗ ਵਾ ਤੇ ਲੀਚੀ ਦੇ ਬਾਗ ਇੱਕ ਕਿੱਲੇ ਦੇ ਵਿੱਚ ਜਿਹੜੇ ਆ ਉਹ 50 ਬੂਟੇ ਲੱਗਦੇ ਆ ਤੇ 30 ਬਾਏ 30 ਤੇ ਲੱਗਦੇ, ਕਾਫੀ ਫਾਸਲਾ ਵਿੱਚ ਜਿਹੜਾ ਵਾ ਉਹ ਕੋਈ 10-15 ਸਾਲ ਤੱਕ ਜਿਹੜਾ ਖਾਲੀ ਪਿਆ ਰਹਿੰਦਾ ਵਾ। ਤੇ ਇਸ ਖਾਲੀ ਪਏ ਜਿਹੜੀ ਜ਼ਮੀਨ ਹੁੰਦੀ ਆ, ਉਹਦੇ 'ਚ ਅਸੀਂ ਫਿਲਰ ਟਰੀ ਜਿਹੜੇ ਪਹਿਲਾਂ ਫਲ ਦੇ ਦਿੰਦੇ ਆ, ਜਿਵੇਂ ਆਲੂ ਬੁਖਾਰਾ ਹੋ ਗਿਆ, ਆੜੂ ਹੋ ਗਿਆ, ਉਹ ਲਗਾ ਕੇ ਤੇ ਜਿਹੜਾ ਉਹ ਦੂਸਰੇ ਸਾਲ ਹੀ ਫਲ ਦੇਣਾ ਸ਼ੁਰੂ ਕਰ ਦਿੰਦੇ ਆ ਤੇ ਉਹਨਾਂ ਤੋਂ ਜਿਹੜਾ ਵਾ ਜਿਹੜੇ ਸ਼ੁਰੂਆਤੀ ਕੋਈ 6-7 ਸਾਲ ਆ, ਉਹਨਾਂ ਤੋਂ ਮੁਨਾਫਾ ਜਿਹੜਾ ਕਮਾਇਆ ਜਾ ਸਕਦਾ।
ਇਹ ਸਨ ਜੀ ਨਵਦੀਪ ਸਿੰਘ ਹੁਣੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਕਿਵੇਂ ਲੀਚੀ ਦੇ ਦਰਖਤਾਂ ਨੂੰ ਜਿਹੜਾ ਹੈਗਾ ਤੇਜ਼ ਹਨੇਰੀਆਂ ਤੇ ਹਵਾਵਾਂ ਤੋਂ ਬਚਾਇਆ ਜਾ ਸਕਦਾ। ਇਸ ਦੇ ਨਾਲ ਨਾਲ ਜਿਹੜਾ ਹੈਗਾ ਬਾਗਬਾਨੀ ਨੂੰ ਅਪਣਾ ਕੇ ਕਿਵੇਂ ਚੋਖਾ ਫਾਇਦਾ ਜਿਹੜਾ ਉਹ ਕਿਸਾਨ ਜਿਹੜੇ ਨੇ ਲੈ ਸਕਦੇ ਨੇ ਤੇ ਰਵਾਇਤੀ ਜਿਹੜੇ ਫਸਲੀ ਚੱਕਰ ਆ ਉਹਦੇ ਚੋਂ ਨਿਕਲ ਸਕਦੇ ਨੇ। ਇਸ ਦੇ ਨਾਲ ਨਾਲ ਇਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਬੂਟੇ ਛੋਟੇ ਹੁੰਦੇ ਆ ਤੇ ਉਦੋਂ ਉਸ ਸਮੇਂ ਦੇ ਵਿੱਚ ਜਿਹੜੇ ਦੂਸਰੇ ਫਲਦਾਰ ਬੂਟੇ ਨੇ, ਜਿਹੜੇ ਜਲਦੀ ਫਲ ਦੇਣਾ ਸ਼ੁਰੂ ਕਰਦੇ ਨੇ, ਉਹਨਾਂ ਬੂਟਿਆਂ ਨੂੰ ਇਹਨਾਂ ਬੂਟਿਆਂ ਦੇ ਦਰਮਿਆਨ ਲਗਾ ਕੇ ਉਹਨਾਂ ਤੋਂ ਵੀ ਜਿਹੜਾ ਹੈਗਾ ਵਧੀਆ ਜਿਹੜਾ ਹੈਗਾ ਕਮਾਈ ਕੀਤੀ ਜਾ ਸਕਦੀ ਹੈ। ਬੜੇ ਵਧੀਆ ਤਰੀਕੇ ਦੇ ਨਾਲ ਨਵਦੀਪ ਸਿੰਘ ਜੀ ਵੱਲੋਂ ਜਿਹੜਾ ਹੈਗਾ ਲੀਚੀ ਦੀ ਖੇਤੀ ਦੇ ਬਾਰੇ ਚ ਜਾਣਕਾਰੀ ਦਿੱਤੀ ਗਈ ਆ ਤੇ ਅਸੀਂ ਵੀ ਅਪੀਲ ਕਰਾਂਗੇ ਕਿਸਾਨਾਂ ਨੂੰ ਕਿ ਉਹ ਫਸਲੀ ਚੱਕਰ ਚੋਂ ਨਿਕਲਦੇ ਹੋਏ ਬਾਗਬਾਨੀ ਵੱਲ ਧਿਆਨ ਦੇਣ ਤੇ ਆਪਣੀ ਜਿਹੜੀ ਹੈਗੀ ਆ ਇਨਕਮ ਆ ਉਹਦੇ ਵਿੱਚ ਵਾਧਾ ਕਰਨ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit Web TV, Gurdaspur.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।